ਤੇ ਆ ਬਾਰਾਂ ਗੇਜ ਲੱਗੀ ਹੁੰਦੀ ਆ ਭਰਾ।
ਹਾਂਜੀ।
ਤੇ ਇਹ ਟਾਟਾ ਦੀ ਆ ਜੀ।
ਠੀਕ ਹੈ ਜੀ। ਸਾਈਡ ਵਾਲਾ ਫਰਸ਼ ਆ ਜਿਹੜਾ ਉਹ ਟਾਟਾ ਦਾ, ਥੱਲੜਲਾ ਜਿਸਤੀ ਆ।
ਹਾਂਜੀ।
ਇਹਨੂੰ ਜਰ ਨਹੀਂ ਲੱਗਦੀ ਜਿਸਤੀ ਵਾਲੇ ਨੂੰ,
ਨਹੀਂ ਜਰ ਨਹੀਂ, ਜੰਗਾਲ ਜਮੀ ਨਹੀਂ ਫੜਦਾ ਹੀ ਨਹੀਂ ਭਰਾ ਇਹ ਜੰਗਾਲਾ।
ਚਾਹੇ ਪਾਣੀ ਭਰ ਕੇ ਖੜਾ ਦੇ।
ਜਮਾ ਪਾਣੀ ਦੀ ਭਰ ਕੇ ਖੜਾ ਲਈ ਤਾਂ ਵੀ ਨਹੀਂ ਆਇਆ ਹੈਗਾ ਵੀ ਜੰਗਾਲ। ਟਰਾਲੀ ਟਰੈਟ ਮੰਗਰ ਪਾਲਾ, ਜਿੰਨਾ ਮਰਜੀ ਟੱਕਰ ਲਈ, ਐ ਨਹੀਂ ਹੈਗਾ ਵੀ ਹਾਂ ਯਾਰ ਆ ਵੀ ਬੁੜਕ ਕੇ ਖੜਕ ਜੂ ਯਾਰ ਟਰਾਲੀ, ਜਮਾ ਨਹੀਂ ਖੜਕਦੀ ਯਾਰ।
ਹਾਂਜੀ। ਖੜਕੇ ਜਾਊ,
ਐ ਕੱਲਾ ਐ ਲੱਗੂ ਜਿਵੇਂ ਕੱਲਾ ਟਰੈਟ ਹੀ ਲਈ ਜਾਂਦਾ ਹੁਣ।
ਸਾਇਲੈਂਟ ਜਾਊ ਜਮਾ।
ਜਮਾ ਭਰਾ ਜਮਾ।
ਗਰਾਰੀ ਵਾਲਾ ਲੌਕ ਸਿਸਟਮ ਲੱਗਿਆ ਹੋਊਗਾ ਡਾਲਿਆਂ 'ਚ, ਐ ਨਹੀਂ ਹੈਗਾ ਵੀ ਉਖਲੀ ਤੇ ਵੱਜ ਕੇ ਖੁੱਲ ਜਾ।
ਗਲਾਰੀ ਵਾਲਾ, ਹਾਂ ਭਰਾ,
ਗਾਰੰਟੀ ਵਾਰੰਟੀ ਪੰਪ ਦੀ?
ਜਮਾ ਵੀ ਨਹੀਂ। ਇਹਦੀ ਭਰਾ ਮੇਰੇ ਛੇ ਮਹੀਨਿਆਂ ਦੀ ਗਾਰੰਟੀ ਦੇ ਦਾਂਗੇ।
ਹਾਂਜੀ
ਹਾਂਜੀ, ਤੇ ਕੋਈ ਵੀ ਫਾਲਟ ਪੈਂਦਾਗਾ ਛੇ ਮਹੀਨਿਆਂ ਤੋਂ ਚੇਂਜ ਕਰ ਲਾਂਗੇ ਯਾਰ,
ਠੀਕ। ਪੁਰਾਣੀ ਟਰਾਲੀ ਹੈ ਪੈਸੇ ਨੇ ਵਿੱਚ ਕਟਾਉਣੀ ਹੋਵੇ,
ਵਿੱਚ ਕੱਟ ਲਾਂਗੇ ਭਰਾ, ਦੇਖ ਕੇ ਟਰਾਲੀ ਕੱਟ ਲਾਂਗੇ ਵੀ ਕਹੀ ਜੀ ਕੰਡੀਸ਼ਨ ਦੀ ਆ।
ਕੀ ਡਿਮਾਂਡ ਹੋਊ ਜੀ?
ਇਹਦਾ ਜਿਵੇਂ ਅੱਠ ਗੇਜ ਫਰਸ਼ ਆ ਜੀ ਤੇ ਇੱਕ ਲੱਖ ਪੰਤਾਲੀ ਹਜ਼ਾਰ ਰੁਪਇਆ ਲਿਖਿਆ ਹੋਇਆ, ਇਹਦੇ ਵਿੱਚੋਂ ਕਰ ਦਾਂਗੇ, ਇਹ ਦੇ ਦਾਂਗੇ ਆਪਾਂ ਇੱਕ ਲੱਖ ਸੱਤੀ ਸੈਂਤੀ ਦੇ ਦਾਂਗੇ।
ਹਾਂਜੀ ਹਾਂਜੀ
ਹਾਂ, ਨੰਬਰ ਆ ਜੀ ਚੁਰਾਨਵੇਂ ਛੇ ਅਣਤਾਲੀ ਤਰੇਹਠ ਛੇ ਤਰਤਾਲੀ।
ਠੀਕ ਆ। ਹਾਂਜੀ ਠੀਕ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ, ਤੇ ਆਪਾਂ ਖੜੇ ਹਾਂ ਜੀ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ। ਅੱਜ ਤੁਹਾਨੂੰ ਬਾਈ ਆਪਾਂ ਟਰਾਲੀਆਂ ਦਿਖਾਉਣੇ ਆ, ਸਿੰਗਲ ਟਾਇਰੀਆਂ ਟਰਾਲੀਆਂ ਹੋਣਗੀਆਂ, ਤੇ ਬਾਈ ਨਾਲ ਸਾਰੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕਿਵੇਂ ਜੀ?
ਸਤਿ ਸ੍ਰੀ ਅਕਾਲ ਬਾਈ। ਵਧੀਆ ਜੀ, ਵਧੀਆ ਭਰਾ।
ਤੇ ਲੋਕੇਸ਼ਨ ਦੱਸ ਦਿਓ ਬਾਈ ਜੀ ਕੀ ਹੈ ਆਪਣੀ।
ਇਹ ਤਲਵੰਡੀ ਸਾਬੋ ਵੀਰੇ ਪਹਿਲਾ ਪਲਾਟ ਆ ਵੀਰੇ ਜਮਾ। ਤਲਵੰਡੀ ਸਾਬੋ ਜਦੋਂ ਆਪਾਂ ਉਤਰਦੇ ਆ ਚੌਂਕ ਚੋਂ, ਪਹਿਲਾ ਪਲਾਟ ਆਊਗਾ ਵੀਰੇ ਆਪਣਾ ਮੌੜ ਮੌੜਾਂ ਵਾਲੀ ਸਾਈਡੋਂ।
ਠੀਕ ਹੈ ਜੀ। ਹਾਂਜੀ, ਮੌੜਾਂ ਵਾਲੀ ਸਾਈਡ।
ਹਾਂ ਬਾਈ, ਹਾਂਜੀ।
ਠੀਕ ਆ ਬਾਈ ਜੀ। ਤੇ ਹੁਣ ਟਰਾਲੀਆਂ ਜਿਹੜੀਆਂ ਹੋਣਗੀਆਂ ਸਿੰਗਲ ਟਾਇਰੀਆਂ ਹੋਣਗੀਆਂ ਬਾਈ?
ਸਿੰਗਲ ਟਾਇਰੀਆਂ ਡਬਲ ਵੀ ਬਣਾ ਦਿੰਦੇ ਆ ਭਰਾ, ਉਹ ਡਿਮਾਂਡ ਤੇ ਜਿਵੇਂ ਵੀ।
ਠੀਕ ਹੈ ਜੀ। ਤੇ ਕਿੰਨਾ ਕੁ ਵੇਟ ਹੋਊ ਟਰਾਲੀਆਂ ਦਾ ਜੀ?
ਇਹ ਚੌਦਾਂ ਕੁਆਟਲ ਤੋਂ ਪੰਦਰਾਂ, ਸੋਲਾਂ, ਸਤਾਰਾਂ ਕੁਆਟਲ ਤੱਕ ਬਈ ਟਰਾਲੀ ਦਾ ਸਿੰਗਲ ਟਾਇਰ ਦਾ।
ਹਾਂਜੀ ਠੀਕ ਹੈ। ਜਿਹੜੀਆਂ ਖੜੀਆਂ ਨੇ ਇਹਨਾਂ ਦਾ ਕੀ ਵੇਟ ਹੋਊ ਜੀ?
ਹਾਂਜੀ, ਇਹਨਾਂ ਦਾ ਹੈਗਾ ਭਰਾ ਪੰਦਰਾਂ ਕੁਆਟਲ ਤੱਕ ਹੈਗਾ ਜੀ।
ਠੀਕ ਆ। ਤੇ ਸਾਈ ਤੇ ਵੱਧ ਵੀ ਬਣਵਾ ਸਕਦੇ ਹੋ।
ਹਾਂਜੀ, ਸਾਈ ਤਾਂ ਜਿੰਨਾ ਮਰਜ਼ੀ ਲੋਹਾ ਲਵਾਈ ਚੱਲ ਬਈ, ਓਨਾ ਹੀ ਲਾ ਦਾਂਗੇ।
ਠੀਕ ਹੈ ਜੀ।
ਹਾਂ ਹਾਂ।
ਤੇ ਟਰਾਲੀ ਬਾਰੇ ਗੱਲਬਾਤ ਕਰਦੇ ਹਾਂ ਜੀ। ਕਿੰਨੇ ਬਾਏ ਕਿੰਨੇ ਦੀ ਹੈ ਜੀ ਇਹ?
ਇਹ ਗਿਆਰਾਂ ਛੇ ਸਵਾ ਦੋ ਬਾੜ ਜੀ, ਤਿੰਨ ਫੁੱਟ ਬੈੱਡ ਜੀ।
ਹਾਂਜੀ, ਚਾਰੇ ਪਾਸੇ ਜਾਲੀ ਵਾਲੇ ਬੈੱਡ ਲੱਗੇ ਨੇ।
ਹਾਂ, ਚਾਰੇ ਪਾਸੋਂ ਡੱਬੀ ਵਾਂਗੂ ਬੰਦ ਆ ਭਰਾ।
ਠੀਕ ਆ ਜੀ। ਕਿੰਨੀ ਮਰਜ਼ੀ ਭਰੀ ਹੈ।
ਹਾਂਜੀ, ਜਿੰਨਾ ਮਰਜ਼ੀ ਵੇਟ ਪਾਲਾ ਬਾਈ ਯਾਰ, ਕੋਈ ਉਹੀ ਨਹੀਂ ਹੈਗਾ, ਪਰ ਟਾਇਰਾਂ ਨੂੰ ਝੱਲਣਾ ਚਾਹੀਦਾ ਵਜਨ ਕੱਲਾ।
ਠੀਕ ਹੈ ਜੀ। ਤੇ ਟਾਇਰ ਬਾਈ ਜੀ, ਟਾਇਰਾਂ ਦੀ ਜੇ ਗੱਲਬਾਤ ਕਰੀਏ ਆਪਾਂ ਬੇਦਾਗ ਹੋਣਗੇ ਜੀ?
ਟਾਇਰਾਂ ਦਾ ਭਰਾ ਮੇਰੇ ਆਪਣੇ ਟਾਇਰ ਬੇਦਾਗ ਤਾਂ ਨਹੀਂ ਹੁੰਦੇਗੇ, ਆਪਣਾ ਕਿੱਲ ਮੇਖ ਦਾ ਨਿਸ਼ਾਨ ਜ਼ਰੂਰ ਹੁੰਦਾਗਾ।
ਹਾਂਜੀ
ਜੇ ਕਈ ਵਾਰ ਅਗਲੇ ਨੇ ਬਦਲਾ ਹਦਲੀ ਕਰਨੇ ਆ ਤਾਂ ਆਪਾਂ ਪੈਂਹਠ ਸੌ ਰੁਪਿਆ ਸੱਤ ਹਜ਼ਾਰ ਚ ਆਪਾਂ ਟਾਇਰ ਕੱਟ ਲਾਂਗੇ।
ਠੀਕ ਹੈ ਜੀ। ਟਾਇਰ ਕੱਟ ਲੈਂਦੇ ਆ ਜੇ ਬਿਨਾਂ ਟਾਇਰਾਂ ਤੋਂ ਲੈ ਜਾਣੀ ਆ ਆਪਦੇ ਟਾਇਰਾਂ ਦੀ।
ਹਾਂਜੀ, ਆਪਦਾ ਟਾਇਰ ਪਾ ਸਕਦਾ। ਹਾਂ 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 ਭਰਾ,
ਕੜਿਆਂ ਵਾਲੇ ਰਿੰਬਾਂ ਤੇ ਕੈਨਟੀ ਹੋਊਗੀ।
ਇਹ ਦਸ ਨਟੀ ਚ ਵੀ ਦੇ ਦਿੰਦੇ ਆ ਜੀ, ਇਹ ਅੱਠ ਨਟੀ ਆ ਜੀ।
ਹਾਂਜੀ ਠੀਕ ਆ ਜੀ।
ਹਾਂਜੀ, ਚਾਰ ਇੰਚੀ ਹਿੱਸਾ ਹੁੰਦਾ ਵੀਰੇ, ਛੇ ਸੌ ਤਿਰਾਸੀ ਵਾਇਰਿੰਗ ਹੈਗਾ।
ਹਾਂਜੀ ਠੀਕ ਆ ਜੀ।
ਹਾਂ ਬਾਈ,
ਤੇ ਜੇ ਆਪਾਂ ਫਰਸ਼ ਤੇ ਚਾਦਰ ਦੀ ਗੱਲ ਕਰੀਏ ਜੀ?
ਫਰਸ਼ ਵੀਰੇ ਦਸ ਗੇਜ ਵੀ ਲੱਗਿਆ ਹੁੰਦਾ, ਆਪਣੇ ਟਾਟਾ ਦਾ ਫਰਸ਼ ਹੁੰਦਾਗਾ। ਬਾਕੀ ਆ ਜਿਸਤੀ ਚਾਦਰ ਲੱਗੀ ਹੋਈ ਆ ਬਾਈ, ਤੇ ਇਧਰ ਸਾਈਡ ਤੇ ਆ ਬਾਰਾਂ ਗੇਜ ਲੱਗੀ ਹੁੰਦੀ ਆ ਭਰਾ, ਤੇ ਇਹ ਟਾਟਾ ਦੀ ਆ ਜੀ।
ਠੀਕ ਆ ਜੀ। ਜਿਸਤ ਚ ਆ ਗਈ। ਹਾਂਜੀ ਇਹ ਜੇ ਠੀਕ ਹੈ ਜੀ। ਸਾਈਡ ਵਾਲਾ ਫਰਸ਼ ਆ ਜਿਹੜਾ ਉਹ ਟਾਟਾ ਦਾ, ਥੱਲੜਲਾ ਜਿਸਤੀ ਆ।
ਹਾਂਜੀ, ਨਹੀਂ ਜਰ ਨਹੀਂ, ਜੰਗਾਲ ਜਮੀ ਨਹੀਂ ਫੜਦਾ ਹੀ ਨਹੀਂ ਭਰਾ ਇਹ ਜੰਗਾਲਾ।
ਇਹਨੂੰ ਜਰ ਨਹੀਂ ਲੱਗਦੀ ਜਿਸਤੀ ਵਾਲੇ ਨੂੰ, ਚਾਹੇ ਪਾਣੀ ਭਰ ਕੇ ਖੜਾ ਦੇ।
ਜਮਾ ਪਾਣੀ ਦੀ ਭਰ ਕੇ ਖੜਾ ਲਈ ਤਾਂ ਵੀ ਨਹੀਂ ਆਇਆ ਹੈਗਾ ਵੀ ਜੰਗਾਲ ਪੈ ਜੂ ਉਹਨੂੰ।
ਠੀਕ ਹੈ ਜੀ। ਤੇ ਗਰਾਰੀ ਵਾਲਾ ਲੌਕ ਸਿਸਟਮ ਲੱਗਿਆ ਹੋਊਗਾ ਡਾਲਿਆਂ 'ਚ, ਐ ਨਹੀਂ ਹੈਗਾ ਵੀ ਉਖਲੀ ਤੇ ਵੱਜ ਕੇ ਖੁੱਲ ਜਾਣਗੇ।
ਗਲਾਰੀ ਵਾਲਾ, ਹਾਂ ਭਰਾ। ਜਮਾ ਵੀ ਨਹੀਂ। ਇੱਕ ਗੱਲ ਹੋਰ ਆ ਭਰਾ ਮੇਰੇ, ਆਪਣੀ ਟਰਾਲੀ ਟਰੈਟ ਮੰਗਰ ਪਾਲਾ, ਜਿੰਨਾ ਮਰਜ਼ੀ ਟੱਕਰ ਲਈ, ਐ ਨਹੀਂ ਹੈਗਾ ਵੀ ਹਾਂ ਯਾਰ ਆ ਵੀ ਬੁੜਕ ਕੇ ਖੜਕ ਜੂ ਯਾਰ ਟਰਾਲੀ, ਜਮਾ ਨਹੀਂ ਖੜਕਦੀ ਯਾਰ।
ਹਾਂਜੀ, ਖੜਕੇ ਜਾਊ,
ਐ ਕੱਲਾ ਐ ਲੱਗੂ ਜਿਵੇਂ ਕੱਲਾ ਟਰੈਟ ਹੀ ਲਈ ਜਾਂਦਾ ਹੁਣ।
ਸਾਇਲੈਂਟ ਜਾਊ ਜਮਾ।
ਜਮਾ ਭਰਾ ਜਮਾ।
ਠੀਕ ਆ ਬਾਈ। ਤੇ ਪੰਪ ਦੀ ਜੇ ਗੱਲਬਾਤ ਕਰੀਏ ਬਾਈ ਜੀ, ਉਸ ਤੇ ਹੈ ਜੀ, ਤੇ ਇਹਦੀ ਗਾਰੰਟੀ ਵਾਰੰਟੀ ਪੰਪ ਦੀ?
ਤੇ ਹਾਂਜੀ ਹਾਂਜੀ ਇਹਦੀ ਭਰਾ ਮੇਰੇ ਛੇ ਮਹੀਨਿਆਂ ਦੀ ਗਾਰੰਟੀ ਦੇ ਦਾਂਗੇ।
ਹਾਂਜੀ,
ਹਾਂਜੀ, ਤੇ ਕੋਈ ਵੀ ਫਾਲਟ ਪੈਂਦਾਗਾ ਛੇ ਮਹੀਨਿਆਂ ਤੋਂ ਚੇਂਜ ਕਰ ਲਾਂਗੇ।
ਠੀਕ ਆ ਜੀ।
ਹਾਂਜੀ,
ਤੇ ਬੱਤੇ ਬੁੱਤੇ ਕਿੰਨੇ ਕੁ ਲੱਗੇ ਹੋਣਗੇ ਥੱਲੇ ਜੀ?
ਇਹ ਪੰਦਰਾਂ ਹੁੰਦੇ ਆ ਭਰਾ, ਤੇ ਥੱਲੇ ਵੀ ਪੰਦਰਾਂ ਤੇ ਉੱਪਰ ਵੀ ਪੰਦਰਾਂ।
ਹਾਂਜੀ, ਠੀਕ ਆ ਜੀ।
ਹਾਂਜੀ, ਵਿੱਚ ਕੀ ਕਰ ਦਿੰਦੇ ਆ ਬਾਈ ਜੀ, ਵਿੱਚ ਆ ਪੰਦਰਾਂ ਦਿਖਾ ਦਿੰਦੇ ਆ ਉੱਪਰੋਂ, ਤੇ ਵਿੱਚੋਂ ਹੁੰਦੇ ਆਗੇ ਤੇਰਾਂ ਜਾਂ ਚੌਦਾਂ ਹੁੰਦੇ ਆ।
ਠੀਕ ਆ ਬਾਈ। ਤੇ ਹਾਂਜੀ ਹਾਂਜੀ, ਥੱਲੇ ਘੱਟ ਹੁੰਦੇ ਆ, ਥੱਲੇ ਘਟਾ ਦਿੰਦੇ ਆ, ਜਿੰਨੇ ਤਾਹਾਂ ਨੇ ਉਨੀ ਥੱਲੇ ਆ।
ਤੇ ਆਪਣੇ ਹਾਂ ਆਪਣੇ ਪੰਦਰਾਂ ਦੇ ਪੰਦਰਾਂ ਹੀ ਹੋਣਗੇ, ਪੰਦਰਾਂ ਹੀ ਹੋਣਗੇ ਭਰਾ, ਇਹਦੇ ਵਿੱਚ ਕੋਈ ਹੇਰਾ ਫੇਰੀ ਨਹੀਂ।
ਠੀਕ ਆ ਬਾਈ।
ਜਮਾ ਅਗਲਾ ਯਾਰ ਤਸੱਲੀ।
ਹੁੱਕ ਵੀ ਮੱਛੀ ਕੱਟ ਹੈਗੀ ਬਾਈ, ਇਹਦਾ ਕੀ ਫਾਇਦਾ ਬਾਈ?
ਹਾਂ ਮੱਸੀ ਗਾਟਾ ਭਰਾ ਇਹਦਾ ਭਰਾ ਮੇਰਾ ਮੱਸੀ ਗਾਟੇ ਦਾ ਇਹ ਹੁੰਦਾਗਾ, ਜਿਵੇਂ ਆਹ ਲਾਤਾ ਢੱਕਣ ਜਾਂ ਲੌਕ ਲਾਤਾ ਆਪਾਂ ਇਹਦਾ, ਜਿਵੇਂ ਤੇਲ ਤੂਲ ਟਰੈਕਟਰ ਨਵੇਂ ਹੁੰਦੇ ਆ, ਅਗਲਾ ਦਸ ਲੱਖ ਰੁਪਈਆ ਲਾਉਂਦਾ, ਬਾਰਾਂ ਲੱਖ ਬਈ ਟਰੈਕਟਰ ਤੇ, ਤੇ ਉਹਦੇ ਵਿੱਚੋਂ ਕੀ ਹੈਗਾ ਅਗਲਾ ਲਾ ਕੇ ਲੱਖ ਰੁਪਈਆ ਇਹਦੇ ਪਾਈਪ ਤੇ ਤੇਲ ਗਾਲ ਦਿੰਦਾ।
ਹਾਂਜੀ, ਰਲ ਜਾਂਦਾ। ਹਾਂਜੀ ਹਾਂਜੀ,
ਇਹਨੂੰ ਲੌਕ ਵੀ ਕਰ ਸਕਦੇ ਆ ਬਾਈ, ਇਹ ਸੁੱਖ ਹੋਊਗਾ ਮੱਸੀ ਗਾਟੇ ਦਾ।
ਠੀਕ ਆ ਜੀ,
ਤੇ ਬਾਕੀ ਦੇ ਐਲ ਟਾਈਪ ਬਣ ਜਾਂਦਾ ਬਾਈ ਜੀ ਜਮਾ ਗਿਆਰਾਂ ਫੁੱਟ ਬਾਰਾਂ ਫੁੱਟ ਪਹੀ ਚ ਜਮਾ ਐ ਮੋੜ ਦਿਓ ਜਮਾ ਬਾਈ।
ਜਮਾ। ਠੀਕ ਆ ਬਾਈ।
ਹਾਂਜੀ,
ਅੱਗੇ ਹੋਰ ਗੱਲਬਾਤ ਕਰਦੇ ਆ ਨਵੀਂ ਟਰਾਲੀ ਬਾਰੇ। ਤੇ ਇਹ ਸਾਰੀਆਂ ਦਾ weight ਵੀ ਸੇਮ ਹੀ ਹੋਊਗਾ ਜਾਂ ਮਾੜਾ ਮੋਟਾ ਅਪ ਡਾਊਨ ਹੋਊਗਾ ਇਹਦਾ?
ਵਿੱਚ ਘਟ ਜਾਂਦਾ। ਹਾਂ ਭਰਾ, ਆਪਾਂ ਤੋਲ ਕੇ ਤਾਂ ਜਮਾ ਐ ਨਹੀਂ ਹੈਗਾ ਵੀ ਬਣਾਉਨੇ ਆ, ਤੇ ਵਿੱਚ ਘਟ ਜਾਂਦਾ ਵਿੱਚ ਵੱਧ ਜਾਂਦਾ ਐ ਬਾਈ।
ਠੀਕ ਆ ਜੀ, ਠੀਕ ਆ ਬਾਈ। ਤੇ ਨਾਲ ਟੋਪੀ ਵੀ ਦੇ ਦਿੰਦੇ ਆ ਬਾਈ,
ਹਾਂਜੀ, ਟੋਪੀ ਹਾਂ ਬਾਈ
ਉਹਦਾ ਅਲੱਗ ਲੱਗੂ ਖਰਚਾ।
ਉਹਦਾ ਤਾਂ ਅਲੱਗ ਬਾਈ ਨੌ ਦਸ ਹਜ਼ਾਰ ਰੁਪਏ ਚ ਟੋਪੀ ਬਣਦੀ ਆ, ਉਹ ਅਲੱਗ ਲੱਗੂਗਾ।
ਹਾਂਜੀ, ਠੀਕ ਆ ਬਾਈ।
ਹਾਂਜੀ,
ਤੇ ਇਹ ਟਰਾਲੀ ਵੀ ਉਨੀ ਆ ਬਾਈ, ਗਿਆਰਾਂ ਜੀ।
ਇਹ ਵੀ ਹਾਂ ਬਾਈ ਜੀ
ਤੇ ਇਹਦੇ ਟਾਇਰ ਟੂਰ ਵੀ ਸੇਮ ਹੀ ਹੋਣਗੇ ਬਾਈ, ਸੇਮ ਹੀ ਬੈਰਿੰਗ ਪਏ ਹੋਣਗੇ।
ਜਮਾ ਸੇਮ ਸੇਮ ਬਾਈ ਸੇਮ।
ਇਹਦਾ ਵੀ ਡਾਲਾ ਸਾਈਡ ਤੇ ਖੁੱਲੂਗਾ। ਤੇ ਅੱਗੇ ਆ ਆ ਗਈ, ਬਿਨਾਂ ਰੰਗ ਤੋਂ ਵੀ ਦੇ ਦਿੰਦੇ ਆ ਬਾਈ, ਉਹਦਾ ਫਿਰ ਘੱਟ ਲੱਗੂ ਬਈ ਚਾਰਜ।
ਹਾਂ ਬਾਈ, ਬਿਨਾਂ ਰੰਗ ਤੋਂ ਵੀ, ਬਿਨਾਂ ਰੰਗ ਤੋਂ ਵੀ ਬਾਈ। ਉਹ ਬਸ ਐ ਵੀ ਚਾਰ ਹਜ਼ਾਰ ਪੰਤਾਲੀ ਸੌ ਰੁਪਇਆ ਰੰਗ ਤੇ ਲੱਗਦਾ ਭਰਾ, ਉਹ ਘਟਾ ਦਾਂਗੇ ਜੀ ਵਿੱਚੋਂ,
ਹਾਂਜੀ, ਕਈ ਵਾਰੀ ਜੇ ਕਿਸੇ ਨੇ ਨਾਲ ਦਾ ਟਰੈਕਟਰ ਦੇ ਰੰਗ ਕਰਾਉਣਾ ਹੋਵੇ ਨਾ ਬਈ।
ਉਹ ਜਮਾ ਬਾਈ ਮੈਚਿੰਗ ਕਰਕੇ ਦੇਵਾਂਗੇ।
ਠੀਕ ਆ ਜੀ, ਉਹ ਵੀ ਕਰ ਦਿੰਦੇ ਹੋ।
ਹਾਂਜੀ ਜਮਾ ਹਾਂ ਹਾਂ ਬਾਈ
ਠੀਕ ਆ ਬਾਈ ਜੀ। ਤੇ ਜੇ ਸਾਈ ਤੇ ਬਣਵਾਉਣੀ ਆ ਉਹ ਬਣਾ ਦੋਗੇ ਬਾਈ?
ਸਾਈ ਤੇ ਹਾਂ ਬਾਈ, ਜਿੰਨੀਆਂ ਮਰਜ਼ੀ ਟਰਾਲੀਆਂ ਬਣਵਾ ਕੇ ਲੈ ਕੇ ਜਾ ਯਾਰ,
ਪੁਰਾਣੀ ਟਰਾਲੀ ਜੇ ਕਿਸੇ ਨੇ ਵਿੱਚ ਕਟਾਉਣੀ ਹੋਵੇ।
ਵਿੱਚ ਕੱਟ ਲਾਂਗੇ ਭਰਾ, ਦੇਖ ਕੇ ਟਰਾਲੀ ਕੱਟ ਲਾਂਗੇ ਵੀ ਕਹੀ ਜੀ ਕੰਡੀਸ਼ਨ ਦੀ ਆ।
ਠੀਕ ਆ ਜੀ।
ਹਾਂਜੀ,
ਅੱਗੇ ਸਾਹਮਣੇ ਵੀ ਦੇਖ ਸਕਦੇ ਹੋ ਤੁਸੀਂ। ਤੇ ਐਡਰੈਸ ਦੱਸ ਦਿਓ ਬਾਈ ਜੀ ਆਪਣਾ ਦੁਬਾਰੇ ਇੱਕ ਵਾਰੀ।
ਪਿੰਡ ਘੁੰਮਣ ਕਲਾਂ ਜੀ, ਬਠਿੰਡਾ ਜ਼ਿਲ੍ਹਾ, ਘੁੰਮਣ ਕਲਾਂ ਪੈਟਰੋਲ ਪੰਪ ਦੇ ਸਾਹਮਣੇ ਆ ਜੀ, ਵੱਡੇ ਰੋਡ ਦੇ ਉੱਪਰ ਜੀ ਜਮਾ।
ਹਾਂਜੀ, ਠੀਕ ਆ ਜੀ। ਹਾਂਜੀ ਹਾਂਜੀ,
ਹਾਂ ਨੰਬਰ ਆ ਜੀ ਚੁਰਾਨਵੇਂ ਛੇ ਅਠਤਾਲੀ ਤਰੇਹਠ ਛੇ ਤਰਤਾਲੀ।
ਠੀਕ ਆ। ਤੇ ਆਹ ਟਰਾਲੀ ਦੀ ਕੀ ਡਿਮਾਂਡ ਹੋਊ ਜੀ?
ਹਾਂਜੀ, ਇਹਦਾ ਜਿਵੇਂ ਅੱਠ ਗੇਜ ਫਰਸ਼ ਆ ਜੀ, ਤੇ ਇੱਕ ਲੱਖ ਪੰਤਾਲੀ ਹਜ਼ਾਰ ਰੁਪਇਆ ਲਿਖਿਆ ਹੋਇਆ, ਇਹਦੇ ਵਿੱਚੋਂ ਕਰ ਦਾਂਗੇ, ਇਹ ਦੇ ਦਾਂਗੇ ਆਪਾਂ ਇੱਕ ਲੱਖ ਸੱਤੀ ਸੈਂਤੀ ਦੇ ਦਾਂਗੇ।
ਹਾਂਜੀ ਹਾਂਜੀ, ਠੀਕ ਆ ਬਾਈ।
ਹਾਂਜੀ,
ਮਤਲਬ ਮਾੜਾ ਮੋਟਾ ਹੋ ਜਾਊਗਾ ਮਾਨਤਾਨ।
ਕਰ ਦਾਂਗੇ ਕਰ ਦਾਂਗੇ ਜੀ, ਕੋਈ ਉਹ ਨਹੀਂ।
ਠੀਕ ਆ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਆਪਣੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।